ਸਤਿ ਸ੍ਰੀ ਅਕਾਲ ਦੋਸਤੋ, ਆਸ ਹੈ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਚੜ੍ਹਦੀ ਕਲਾ ਵਿੱਚ ਹਾਂ। ਮੈਂ ਅੱਜ ਵੀਡੀਓ ਬਣਾਉਣ ਲੱਗਿਆ ਤੇ ਇਹ ਲਗਾਤਾਰ ਹੀ ਹੁਣ ਬਣਾਉਂਗਾ ਤੇ ਇਹ ਵਿਸ਼ਾ ਹੈਗਾ ਰੱਬ। ਗੱਲ ਬਹੁਤ ਲੰਮੀ ਵੀ ਆ ਤੇ ਛੋਟੀ ਵੀ ਆ, ਤੇ ਰੱਬ ਦੀ ਜਦੋਂ ਗੱਲ ਕਰਦੇ ਆ ਤਾਂ ਸਾਨੂੰ ਪਤਾ ਕਿ ਸਾਡੀਆਂ ਸਾਰੀ ਜ਼ਿੰਦਗੀ ਲੱਗ ਜੇ ਫਿਰ ਵੀ ਰੱਬ ਦੀਆਂ ਜਿਹੜੀਆਂ ਹੈਗੀਆਂ ਗੱਲਾਂ ਬਾਤਾਂ ਪੂਰੀਆਂ ਨਹੀਂ ਪੈ ਸਕਦੀਆਂ, ਰੱਬ ਬਾਰੇ ਪੂਰਾ ਨਹੀਂ ਦੱਸਿਆ ਜਾ ਸਕਦਾ। ਪਰ ਜਿੰਨਾ ਕੁ ਮੈਨੂੰ ਮਹਿਸੂਸ ਹੋਇਆ, ਜਿੰਨਾ ਕੁ ਮੈਨੂੰ ਪਤਾ ਲੱਗਿਆ, ਮੇਰੀ ਮਨ ਦੀ ਇੱਛਾ ਸੀ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ। ਅੱਜ ਮੈਂ ਸਿਰਫ ਤੁਹਾਡੇ ਨਾਲ ਇਹ ਗੱਲ ਕਰਨ ਲੱਗਿਆ ਕਿ ਜਿਹੜਾ ਸਾਨੂੰ ਧਰਮ ਗ੍ਰੰਥਾਂ ਚੋਂ ਪਤਾ ਲੱਗਿਆ ਕਿ ਰੱਬ ਹਰ ਥਾਂ ਤੇ ਆ, ਕਣ ਕਣ ਦੇ ਵਿੱਚ ਆ, ਉਹ ਦੋ ਰੂਪ ਦੇ ਵਿੱਚ ਸਾਡੇ ਕੋਲ ਹੈ, ਇੱਕ ਚ ਦਿਖਾਈ ਨਹੀਂ ਦਿੰਦਾ ਤੇ ਇੱਕ ਦਿਖਾਈ ਦਿੰਦਾ। ਜਿਵੇਂ ਸਾਨੂੰ ਪਤਾ ਲੱਗਿਆ ਉਸ ਦਾ ਇੱਕ ਗੁਣ ਹੈਗਾ ਰੰਗ ਨਾ ਰੂਪ ਨਾ ਆਕਾਰ, ਇੱਕ ਹੈਗਾ ਜੋ ਦਿਸੇ ਸੋ ਤੇਰਾ ਰੂਪ। ਅੱਜ ਆਪਾਂ ਗੱਲ ਕਰਦੇ ਹਾਂ ਇਸ ਵਿਸ਼ੇ ਤੇ। ਆਪਾਂ ਦੇਖਦੇ ਹਾਂ ਕਿ ਪ੍ਰਮਾਤਮਾ ਅੱਜ ਤੋਂ ਖਰਬਾਂ ਸਾਲ ਪਹਿਲਾਂ, ਇਹ ਗੱਲ ਮੈਂ ਨਹੀਂ ਕਰ ਰਿਹਾ, ਨਾ ਹੀ ਧਰਮ ਗ੍ਰੰਥਾਂ ਦੀ ਗੱਲ ਕਰ ਰਿਹਾ, ਇਹ ਸਾਨੂੰ ਸੱਚਾਈ ਪਤਾ ਲੱਗ ਚੁੱਕੀ ਹੈ। ਵਿਗਿਆਨੀਆਂ ਨੇ ਸਾਨੂੰ ਇਹ ਗੱਲ ਕਲੀਅਰ ਕਰ ਦਿੱਤੀ ਹੈ, ਸੱਚ ਹੈ ਕਿ ਅੱਜ ਤੋਂ ਖਰਬਾਂ ਸਾਲ ਪਹਿਲਾਂ, ਅਣਗਿਣਤ ਖਰਬਾਂ ਅਣਗਿਣਤ ਸਾਲ ਪਹਿਲਾਂ, ਉਸ ਵਕਤ ਇਸ ਥਾਂ ਦੇ ਵਿੱਚ ਕੁਝ ਵੀ ਨਹੀਂ ਸੀ, ਕੁਝ ਵੀ ਨਹੀਂ ਸੀ। ਉਸ ਤੋਂ ਬਾਅਦ ਇੱਕ ਬਹੁਤ ਵੱਡਾ ਧਮਾਕਾ ਹੋਇਆ। ਉਹ ਧਮਾਕਾ ਜਿਸ ਨੂੰ ਬਿਗ ਬੈਂਗ ਦਾ ਨਾਂ ਦਿੱਤਾ, ਉੱਥੋਂ ਇਹ ਧਰਤੀਆਂ ਪੈਦਾ ਹੋਈਆਂ। ਇਹ ਖਰਬਾਂ ਸਾਲ ਪਹਿਲਾਂ ਜਿਹੜਾ ਧਮਾਕਾ ਹੋਇਆ ਸੀ, ਉਸ ਤੇ ਜੋ ਉਤਪਤੀ ਹੋਈ ਸੀ ਉਹ ਹਜੇ ਤੱਕ ਵੀ ਹੋ ਰਹੀ ਹੈ, ਹਜੇ ਤੱਕ ਵੀ ਸਭ ਕੁਝ ਚਲਾਇਮਾਨ ਆ, ਹਜੇ ਤੱਕ ਵੀ ਇਹ ਬਹੁਤ ਦੂਰ ਬਹੁਤ ਦੂਰ ਗਾਂਹ ਤੱਕ ਜਾ ਰਹੀ ਹੈ ਤੇ ਇਹ ਹਜੇ ਅਰਬਾਂ ਸਾਲ ਹੋਰ ਜਾਣਾ। ਉਸ ਤੋਂ ਬਾਅਦ ਫਿਰ ਖੜੋਤ ਆਊਗੀ, ਖੜੋਤ ਆ ਕੇ ਫਿਰ ਖਰਬਾਂ ਸਾਲ ਵਿੱਚ ਉਹ ਵਾਪਸ ਉਸੇ ਥਾਂ ਤੇ ਚਲਾ ਜਾਣਾ ਜਿੱਥੋਂ ਇਹ ਸ਼ੁਰੂ ਹੋਇਆ ਸੀ ਤੇ ਕੁਝ ਵੀ ਨਹੀਂ ਰਹਿਣਾ।
ਕਹਿਣ ਦਾ ਭਾਵ ਇੰਨਾ ਕਿ ਇਸ ਸ੍ਰਿਸ਼ਟੀ ਤੋਂ ਪਹਿਲਾਂ ਕੁਛ ਵੀ ਨਹੀਂ ਸੀ। ਉਸ ਕੁਛ ਵੀ ਨੂੰ ਅਸੀਂ ਰੱਬ ਦਾ ਨਾਂ ਦਿੱਤਾ, ਕਿਉਂਕਿ ਉਹ ਇੱਕ ਐਨਰਜੀ ਸੀ ਅਣਦਿਖਦੀ, ਜਿੱਥੋਂ ਇਹ ਸਭ ਕੁਝ ਪੈਦਾ ਹੋਇਆ ਤੇ ਪੈਦਾ ਹੋ ਰਿਹਾ ਹਜੇ ਤੱਕ। ਤੇ ਕਿਉਂਕਿ ਉਹ ਸਾਰਾ ਕੁਝ ਉੱਥੋਂ ਪੈਦਾ ਹੋਇਆ, ਤਾਂ ਜੋ ਕੁਝ ਵੀ ਹਜੇ ਤੱਕ ਪੈਦਾ ਹੋ ਰਿਹਾ ਉਹਦੇ ਵਿੱਚ ਉਹ ਹੀ ਪਾਵਰ। ਤਾਂ ਉਸ ਦੂਸਰੀ ਗੱਲ ਆ ਕਿ ਉਹ ਇੱਕੋ ਥਾਂ ਤੋਂ ਹੀ ਪਾਣੀ ਦੇ ਪ੍ਰੈਸ਼ਰ ਵਾਂਗੂ ਪਾਣੀ ਨਿਕਲ ਰਿਹਾ ਤੇ ਵੱਡੀਆਂ ਗਲੈਕਸੀਆਂ ਬਣ ਰਹੀਆਂ, ਤਾਂ ਸਾਰਾ ਕੁਝ ਉਹਨਾਂ ਦੇ ਵਿੱਚ ਇੱਕ ਆ ਤੇ ਉਹ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਆ, ਪਰ ਦੂਰ ਦੂਰ ਜਾ ਰਹੇ ਆ। ਉਹਨਾਂ ਦੇ ਵਿੱਚ ਇੱਕ ਜੜਾਅ ਜਿਹੜਾ ਕਿ ਖਾਲੀ ਥਾਂ, ਉਹ ਵੀ ਉਸੇ ਤਰ੍ਹਾਂ ਹੀ ਆ, ਉਹਦੇ ਵਿੱਚ ਵੀ ਬਹੁਤ ਕੁਛ ਆ, ਪਰ ਉਹ ਸਾਨੂੰ ਦਿਖਦਾ ਨਹੀਂਗਾ। ਜਿਸ ਤਰ੍ਹਾਂ ਥੋੜ੍ਹੀ ਜਿਹੀ ਮੈਂ ਹੋਰ ਗੱਲ ਸਮਝਾਉਣਾ, ਸਾਡੇ ਮੈਡੀਕਲ ਸਾਇੰਸ ਨੇ ਸਾਨੂੰ ਦੱਸਿਆ, ਜਿਨ੍ਹਾਂ ਨੇ ਪੜ੍ਹਿਆ ਉਹਨਾਂ ਨੂੰ ਤਾਂ ਪਤਾ ਹੋਊਗਾ, ਪਰ ਮੈਂ ਤਾਂ ਜਿੰਨਾ ਕੁ ਪੜ੍ਹਿਆ, ਜਿੰਨਾ ਕੁ ਸਮਝਿਆ, ਉਹ 'ਚ ਇਹੀ ਆ ਕਿ ਸਾਡੇ ਸਰੀਰ ਦੇ ਵਿੱਚ ਵੀ ਇਸ ਤਰ੍ਹਾਂ ਹੀ ਜਿਹੜੇ ਹੈਗੇ ਆ ਸੈੱਲ, ਬੈਕਟੀਰੀਆ, ਵਾਇਰਸ ਲਗਾਤਾਰ ਬਣ ਜਾਂਦੇ ਆ, ਖਤਮ ਹੋ ਜਾਂਦੇ ਆ। ਇਹਦੇ ਵਿੱਚ ਚੰਗੇ ਵੀ ਆ ਸਰੀਰ 'ਚ ਤੇ ਮਾੜੇ ਵੀ ਆ। ਜਦੋਂ ਸਾਡੇ ਸਰੀਰ ਦੇ ਵਿੱਚ ਇਹ ਜਿਹੜੇ ਵੱਖ-ਵੱਖ ਤਰ੍ਹਾਂ ਦੇ ਬੈਕਟੀਰੀਆ, ਵਾਇਰਸ ਜਾਂ ਹੋਰ ਜੋ ਕੁਝ ਵੀ ਮੈਡੀਕਲ ਸਾਇੰਸ ਵਾਲੇ ਲੋਕਾਂ ਨੂੰ ਪਤਾ ਹੈ ਵੀ ਕੀ ਕੀ ਉਹਨਾਂ ਦੇ ਨਾਂ ਰੱਖੇ ਆ, ਪਰ ਉਹ ਹੈ ਹਜ਼ਾਰਾਂ ਤਰ੍ਹਾਂ ਦੇ, ਵੱਖ-ਵੱਖ ਤਰ੍ਹਾਂ ਦੇ, ਤੇ ਹੈ ਖਰਬਾਂ ਦੀ ਗਿਣਤੀ ਦੇ ਵਿੱਚ। ਉਹ ਪੈਦਾ ਹੁੰਦੇ ਆ, ਮਰਦੇ ਆ, ਫਿਰ ਪੈਦਾ ਹੁੰਦੇ ਆ, ਮਰਦੇ ਆ, ਪਰ ਉਹ ਸਾਰੇ ਆਪੋ ਆਪਣੇ ਜਿਹੜੇ ਹੈਗੇ ਆ ਕੰਮ ਕਰਨ ਲੱਗੇ ਵੇ ਆ। ਉਹਨਾਂ ਸਾਰਿਆਂ ਦਾ ਆਪੋ ਆਪਣਾ ਦਿਮਾਗ ਆ। ਕੋਈ ਆਪਣੇ ਕੰਮ ਕਰਨ ਵਾਲੇ ਜਿਹੜੇ ਦਿਲ ਦੀ ਧੜਕਣ ਨੂੰ ਧੜਕਾ ਰਹੇ ਆ, ਕੋਈ ਬਲੱਡ ਨੂੰ ਸਰਕੂਲੇਟ ਕਰਾ ਰਹੇ ਆ, ਕੋਈ ਦਿਮਾਗ ਦੇ ਵਿੱਚ ਸੋਚਾਂ ਪਾ ਰਹੇ ਆ, ਕੋਈ ਅੱਖਾਂ ਰਾਹੀਂ ਦਿਖਾ ਰਹੇ ਆ, ਕੋਈ ਜਿਹੜੇ ਹੈਗੇ ਆ ਸਾਡੇ ਸਰੀਰ ਦੇ ਵਿੱਚ ਖਾਣੇ ਨੂੰ ਪਚਾ ਰਹੇ ਆ। ਵੱਖ-ਵੱਖ ਤਰ੍ਹਾਂ ਦਾ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਹੈਗੇ ਉਹ ਆਪੋ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਆ ਤੇ ਉਹ ਉਹਨਾਂ ਦਾ ਆਪਦਾ ਦਿਮਾਗ ਆ। ਜਦੋਂ ਜਿਹੜਾ ਹੈਗਾ ਸਾਡੇ ਸਰੀਰ ਦੇ ਵਿੱਚ ਜਿਹੜੇ ਮਾੜੀ ਸੋਚ ਦੇ ਵਾਇਰਸ ਆ, ਜਿਨ੍ਹਾਂ ਨੂੰ ਬੈਕਟੀਰੀਆ ਜਾਂ ਹੋਰ ਕਈ ਕਹਿ ਦਿੰਦੇ ਆ, ਮੈਡੀਕਲ ਸਾਇੰਸ ਨੇ ਉਹਨਾਂ ਦੇ ਵੱਖ-ਵੱਖ ਨਾਂ ਰੱਖੇ ਆ, ਉਹ ਜਦੋਂ ਵੱਧ ਗਿਣਤੀ 'ਚ ਹੋ ਜਾਂਦੇ ਆ ਤਾਂ ਉਹਨਾਂ ਨੂੰ ਖਤਮ ਕਰਨ ਵਾਸਤੇ ਚੰਗੇ ਜਿਹੜੇ ਹੈਗੇ ਆ ਸੈੱਲਾਂ ਦੀ ਵੀ ਫੌਜ ਸਾਡੇ ਸਰੀਰ ਦੇ ਵਿੱਚ ਹੈਗੀ ਆ, ਉਹ ਆਪਦਾ ਦਿਮਾਗ ਵਰਤ ਕੇ ਉਹਨਾਂ ਨੂੰ ਕੰਟਰੋਲ ਕਰਦੀ ਆ ਤੇ ਉਹ ਇੱਕ ਦੂਜੇ ਦੇ ਕੰਟਰੋਲ, ਮਤਲਬ ਹਰ ਸੈੱਲ ਦਾ, ਹਰ ਬੈਕਟੀਰੀਆ ਦਾ, ਹਰ ਵਾਇਰਸ ਦਾ, ਹਰ ਡੀਐਨਏ ਦਾ ਜਿਹੜਾ ਹੈਗਾ ਆਪਦਾ ਦਿਮਾਗ ਆ ਸਾਡੇ ਵਾਂਗੂ, ਪਰ ਉਹ ਸਾਡੇ ਵਿੱਚ ਹੀ ਰਹਿ ਰਹੇ ਆ, ਸਾਨੂੰ ਪਤਾ ਹੀ ਨਹੀਂ। ਸਾਡੇ ਸਰੀਰ 'ਚ ਹਜ਼ਾਰਾਂ ਤਰ੍ਹਾਂ ਦੀਆਂ ਫੈਕਟਰੀਆਂ ਲੱਗੀਆਂ, ਸਾਨੂੰ ਕਿਸੇ ਫੈਕਟਰੀ ਦੀ ਆਵਾਜ਼ ਨਹੀਂ ਸਮਝ ਆ ਰਹੀ, ਸੁਣ ਨਹੀਂ ਰਹੀ, ਪਰ ਉਹ ਕੰਮ ਕਰ ਰਹੇ ਆ।
ਤਾਂ ਇਸੇ ਤਰ੍ਹਾਂ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਇੱਕ ਵਿੱਥ ਵੀ ਆ, ਇੱਕ ਜਿਹੜਾ ਹੈਗਾ ਉਹ ਸਪੇਸ ਵੀ ਆ, ਤੇ ਉਹ ਆਪੋ ਆਪਣੇ ਕੰਮ ਆਪੋ ਆਪਣੇ ਹਿਸਾਬ ਨਾਲ ਕਰ ਰਹੇ, ਕੋਈ ਕਿਸੇ ਨੂੰ ਡਿਸਟਰਬ ਨਹੀਂ ਕਰਦਾ। ਜਦੋਂ ਵੀ ਕੋਈ ਚੀਜ਼ ਡਿਸਟਰਬ ਕਰਦੀ ਆ, ਜਦੋਂ ਵੀ ਕੋਈ ਵਾਇਰਸ, ਮਾੜੇ ਵਾਇਰਸ ਸਾਡੇ ਸਰੀਰ ਤੇ ਹਮਲਾ ਕਰਦੇ ਆ, ਚੰਗੇ ਵਾਇਰਸ ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਦੇ, ਇਹਨਾਂ ਦੀ ਗਿਣਤੀ ਵੱਧ ਹੋ ਜਾਂਦੀ, ਸਾਨੂੰ ਕੋਈ ਨਾ ਕੋਈ ਬਿਮਾਰੀ ਲੱਗ ਜਾਂਦੀ ਹੈ। ਫਿਰ ਅਸੀਂ ਡਾਕਟਰ ਤੋਂ ਇਸ ਉਹਦੀ ਜਿਹੜੀ ਹੈਗੀ ਆ ਕਾਟ ਲਈ ਜਿਹੜੀ ਹੈਗੀ ਆ ਦਵਾਈ ਲੈਂਦੇ ਆ, ਜਿਹਦੇ ਨਾਲ ਉਹ ਜਿਹੜੇ ਮਾੜੇ ਸੈੱਲ ਹੁੰਦੇ ਆ ਉਹ ਖਤਮ ਹੋ ਜਾਂਦੇ ਤੇ ਅਸੀਂ ਠੀਕ ਹੋ ਜਾਂਦੇ ਆ। ਤੇ ਪਰ ਉਸ ਤੋਂ ਪਹਿਲਾਂ ਸਰੀਰ ਦੇ ਵਿੱਚ ਜਿਹੜੇ ਹੁੰਦੇ ਆ ਉਹ ਵੀ ਇਹੀ ਕੋਸ਼ਿਸ਼ ਕਰਦੇ ਆ। ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੇ ਸਰੀਰ ਦੇ ਵਿੱਚ ਵੀ ਸਪੇਸ ਆ, ਖਾਲੀ ਥਾਂ, ਤੇ ਬਾਹਰ ਵੀ ਖਾਲੀ ਥਾਂ। ਤਾਂ ਇਸ ਖਾਲੀ ਥਾਂ ਨਾਲ ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਜਿਵੇਂ ਅੱਠ ਅਰਬ ਲੋਕ ਆ, ਤਾਂ ਧਰਤੀ ਦੇ ਕਿਸੇ ਵੀ ਹਿੱਸੇ ਤੇ ਕੋਈ ਵੀ ਚੀਜ਼ ਹੁੰਦੀ ਹੈ ਤਾਂ ਉਹ ਸਾਡੇ ਤੇ ਇਫੈਕਟ ਪਾਉਂਦੀ ਆ। ਹਾਂ, ਦੂਰੀ ਦਾ ਅਸਰ ਹੋ ਜਾਂਦਾ, ਪਰ ਉਹਦਾ ਅਸਰ ਜ਼ਰੂਰ ਹੁੰਦਾ। ਉਵੇਂ ਸਾਡੀ ਧਰਤੀ ਤੇ ਕੁਝ ਵੀ ਹੁੰਦਾ, ਉਹ ਸਾਰੇ ਬ੍ਰਹਿਮੰਡ ਤੇ ਕੁਝ ਹੁੰਦਾ। ਜਿਵੇਂ ਸਾਡੇ ਸਰੀਰ ਦੇ ਇੱਕ ਸੈੱਲ ਤੇ ਕੁਝ ਹੁੰਦਾ, ਉਵੇਂ ਸਾਡੇ ਸਾਰੇ ਸਰੀਰ ਤੇ ਅਸਰ ਹੁੰਦਾ। ਉਵੇਂ ਸਾਰੇ ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਜੁੜੇ ਕਿਉਂ ਆ? ਕਿਉਂਕਿ ਜਿਹੜਾ ਸਾਡਾ ਸਰੀਰ ਆ, ਜਿਸ ਤਰ੍ਹਾਂ ਸਾਡੇ ਸਰੀਰ ਦੇ ਸੈੱਲ ਇੱਕ ਦੂਜੇ ਨਾਲ ਜੁੜ ਕੇ ਸਾਡਾ ਸਰੀਰ ਬਣਿਆ, ਉਸੇ ਤਰ੍ਹਾਂ ਹੀ ਵੱਖ-ਵੱਖ ਗਲੈਕਸੀਆਂ, ਵੱਖ-ਵੱਖ ਧਰਤੀਆਂ, ਵੱਖ-ਵੱਖ ਸੂਰਜ, ਛੋਟੇ-ਛੋਟੇ ਸੈੱਲ ਆ, ਬਿਲਕੁਲ ਸਾਡੇ ਸਰੀਰ ਜਿੰਨੇ ਛੋਟੇ ਸੈੱਲ, ਐਡਾ ਵੱਡਾ ਬ੍ਰਹਿਮੰਡ ਆ। ਉਹ ਸਾਰਾ ਬ੍ਰਹਿਮੰਡ ਖੁਦ ਪਰਮਾਤਮਾ ਦਾ ਆਪਦਾ ਸਰੀਰ ਆ, ਜੋ ਕਿ ਹਜੇ ਵੱਡਾ ਹੋ ਰਿਹਾ। ਹਜੇ ਉਹ ਬੱਚਾ ਹੈ ਕਿ ਜਵਾਨ ਹੈ, ਵਿਗਿਆਨੀਆਂ ਮੈਨੂੰ ਨਹੀਂ ਪਤਾ ਵੀ ਕੀ ਕਹਿੰਦੇ ਆ, ਪਰ ਜਿਸ ਹਿਸਾਬ ਨਾਲ ਉਹ ਕਹਿ ਰਹੇ ਕਿ ਹੁਣ ਸਰੀਰ ਰੱਬ ਦਾ ਜਵਾਨ ਹੋ ਚੁੱਕਿਆ ਤੇ ਫਿਰ ਇੱਕ ਦਿਨ ਬਜ਼ੁਰਗ ਹੋ ਕੇ ਉਹਨੇ ਖਤਮ ਹੋ ਜਾਣਾ, ਫਿਰ ਉਹ ਵਾਪਸ ਸੁੰਨ ਸਮਾਧ ਚਲਾ ਜਾਊਗਾ ਤੇ ਫਿਰ ਫਿਰ ਉਹ ਆਪਦੀ ਉਤਪਤੀ ਕਰੂਗਾ। ਇਸ ਤਰ੍ਹਾਂ ਦੀ ਇਹ ਗੇਮ ਹੈ। ਇਸ ਗੇਮ ਦੇ ਵਿੱਚ ਅਸੀਂ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝ ਬੈਠੇ ਹਾਂ ਕਿ ਅਸੀਂ ਆਪਦੀਆਂ ਛੋਟੀਆਂ-ਛੋਟੀਆਂ ਇੱਛਾਵਾਂ ਕਰਕੇ ਜਿਹੜੇ ਹੈਗੇ ਦੁਖੀ ਹੁੰਦੇ ਹਾਂ ਤੇ ਛੋਟੀਆਂ-ਛੋਟੀਆਂ ਚੀਜ਼ਾਂ ਪ੍ਰਾਪਤ ਕਰਕੇ ਅਸੀਂ ਸੁਖੀ ਹੁੰਦੇ ਹਾਂ। ਅੱਜ ਦੀ ਇਸ ਛੋਟੀ ਜਿਹੀ ਗੱਲ ਦੇ ਵਿੱਚ ਇੱਕ ਵੱਡੀ ਗੱਲ ਕੀਤੀ ਹੈ, ਤੇ ਜੇ ਕਿਸੇ ਨੂੰ ਸਮਝ ਨਹੀਂ ਆਈ ਜਾਂ ਜੇ ਇਹ ਗੱਲ ਨੂੰ ਸਮਝਣਾ ਚਾਹੁੰਦਾ ਤਾਂ ਇਸ ਵਿਸ਼ੇ ਤੇ ਘੰਟਿਆਂ ਬੱਧੀ ਗੱਲ ਹੋਵੇਗੀ, ਫੇਰ ਗੱਲ ਨੂੰ ਕੰਪਲੀਟ ਸਮਝਿਆ। ਤਾਂ ਜਿਹਦਾ ਮਨ ਕਰੇ ਉਹ ਮੇਰੇ ਨਾਲ ਗੱਲ ਕਰ ਸਕਦਾ, ਮੈਨੂੰ ਮਿਲ ਕੇ ਗੱਲ ਕਰ ਸਕਦਾ। ਪਰ ਹੈ ਜਿਸ ਤਰ੍ਹਾਂ ਸਾਡੇ ਸੈੱਲਾਂ ਨਾਲ ਅਸੀਂ ਸਰੀਰ ਬਣਿਆ, ਉਵੇਂ ਹੀ ਵੱਡੀਆਂ ਵੱਡੇ ਬ੍ਰਹਿਮੰਡਾਂ ਨਾਲ, ਗਲੈਕਸੀਆਂ ਨਾਲ ਬ੍ਰਹਿਮੰਡ ਬਣਦੇ ਆ, ਰੱਬ ਦਾ ਸਰੀਰ ਆ। ਦੂਜੀ ਥੋੜਾ ਥੋੜਾ ਜਿਹਾ ਮੈਸੇਜ ਇਹ ਦੇਣਾ ਚਾਹੁੰਦਾ ਮੈਂ ਕਿ ਜਿਸ ਤਰ੍ਹਾਂ ਮਾੜੇ ਸੈੱਲ ਸਾਡੇ ਸਰੀਰ ਦੇ ਵਿੱਚ ਇਨਫੈਕਸ਼ਨ ਪੈਦਾ ਕਰਕੇ ਸਾਨੂੰ ਤੰਗੀ ਦਿੰਦੇ ਆ, ਉਵੇਂ ਸਾਡੇ ਮਾੜੇ ਕੰਮ।
ਜਿਹੜੇ ਸਮੂਹ ਬਣ ਜਾਂਦੇ ਆ, ਉਹ ਮਾੜੇ ਕੰਮ ਸਾਡੇ ਵੱਡੇ ਸਰੀਰ, ਰੱਬ ਰੂਪੀ ਸਰੀਰ ਨੂੰ ਤੰਗੀ ਦਿੰਦੇ ਆ। ਉਹ ਸਾਡੇ ਤੇ ਜੇ ਅਸੀਂ ਮਾੜੇ ਕਰਮ ਕਰਾਂਗੇ ਤਾਂ ਉਹ ਸਾਡੇ ਤੇ ਖੁਸ਼ ਨਹੀਂ ਹੋਵੇਗਾ। ਤੇ ਜੇ ਅਸੀਂ ਤਾਂ ਵਧੀਆ ਤੰਦਰੁਸਤ ਰਵਾਂਗੇ, ਖੁਸ਼ ਰਵਾਂਗੇ, ਆਪ ਦਾ ਕੰਮ ਸਹੀ ਕਰੀ ਜਾਵਾਂਗੇ, ਤਾਂ ਰੱਬ ਦਾ ਸਰੀਰ ਚੰਗਾ ਰਹੂਗਾ, ਤੰਦਰੁਸਤ ਰਹੂਗਾ। ਇਸ ਕਰਕੇ ਅੱਜ ਦੇ ਮੈਸੇਜ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ, ਚੰਗੇ ਕੰਮ ਕਰੋ, ਆਪ ਦੇ ਨਾਲਦਿਆਂ ਦੀ ਮਦਦ ਕਰੋ, ਕਿਉਂਕਿ ਜੋ ਵੀ ਤੁਹਾਨੂੰ ਦਿਖਦਾ, ਉਹ ਭਲਾਂ ਦੀ ਪਸ਼ੂ ਆ, ਪੰਛੀ ਆ, ਬਨਸਪਤੀ ਆ, ਜਾਂ ਤੁਹਾਡੇ ਸੰਗੀ ਸਾਥੀ, ਰਿਸ਼ਤੇਦਾਰ ਕੋਈ ਵੀ ਆ, ਤੁਹਾਡੇ ਦੁਸ਼ਮਣ ਵੀ ਆ, ਭਲਾਂ ਦੀ ਜੋ ਵੀ ਕੋਈ ਹੈਗਾ, ਉਹ ਰੱਬ ਦਾ ਹਿੱਸਾ, ਰੱਬ ਦਾ ਰੂਪ ਆ। ਅਸੀਂ ਵੀ ਰੱਬ ਦੇ ਰੂਪ ਆ, ਇਸ ਕਰਕੇ ਅਸੀਂ ਇੱਕ ਆ। ਧਰਤੀ ਤੇ ਕੋਈ ਵੀ ਦੁਖੀ ਹੈ ਤਾਂ ਅਸੀਂ ਦੁਖੀ ਜ਼ਰੂਰ ਹੋਵਾਂਗੇ ਕਿਸੇ ਨਾ ਕਿਸੇ ਦਾ, ਸਾਡਾ ਜਿੰਨਾ ਕੁ ਸਾਡੇ ਤੇ ਅਸਰ ਹੋਊਗਾ। ਇਸ ਕਰਕੇ ਆਪ ਖੁਸ਼ ਰਹੋ, ਦੁਖੀ ਨਾ ਹੋਵੋ। ਜੇ ਤੁਸੀਂ ਦੁਖੀ ਹੁੰਦੇ ਹੋ ਤਾਂ ਰੱਬ ਦੁਖੀ ਆ, ਜੇ ਤੁਸੀਂ ਖੁਸ਼ ਹੁੰਦੇ ਹੋ, ਤੰਦਰੁਸਤ ਹੋ, ਤਾਂ ਰੱਬ ਖੁਸ਼ ਆ, ਤੰਦਰੁਸਤ ਆ। ਬਾਕੀ ਅਗਲੀ ਵੀਡੀਓ 'ਚ ਆਪਾਂ ਇਹਨੂੰ ਫੇਰ ਅੱਗੇ ਵਧਾਵਾਂਗੇ ਗੱਲ ਨੂੰ, ਤੇ ਆਸ ਆ ਕਿ ਤੁਸੀਂ ਕੋਈ ਸਵਾਲ ਵੀ ਕਰ ਸਕਦੇ ਹੋ। ਤੇ ਸਭ ਦਾ ਧੰਨਵਾਦ ਜਿਨ੍ਹਾਂ ਨੇ ਮੇਰੀ ਗੱਲ ਸੁਣੀ। ਧਿਆਨ ਨਾਲ ਸੋਚਿਓ ਜੀ ਤੇ ਗੱਲ ਨੂੰ ਸਮਝਣ ਦੀ ਗੱਲ ਕਰਿਓ ਜੀ। ਹਾਂ, ਇੱਕ ਬੇਨਤੀ ਹੈ, ਧਰਮਾਂ ਤੋਂ ਥੋੜਾ ਜਿਹਾ ਉੱਪਰ ਉੱਠ ਕੇ, ਕਿਉਂਕਿ ਧਰਮਾਂ ਨੇ ਤੁਹਾਨੂੰ ਜਿਹੜੇ ਉਹ ਉਲਝਾ ਰੱਖਿਆ। ਸਭ ਦਾ ਸ਼ੁਕਰੀਆ, ਸਭ ਨੂੰ ਸਤਿ ਸ੍ਰੀ ਅਕਾਲ।